ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Khabar Punjab Di ਤੇ ਮੈਂ ਬਠਿੰਡਾ ਤੋਂ ਜਸਕਰਨ ਸਿੰਘ। ਅਸੀਂ ਅੱਜ ਪਹੁੰਚੇ ਹਾਂ ਬਠਿੰਡਾ ਦੀ ਵਿਰਾਟ ਗ੍ਰੀਨ ਕਲੋਨੀ ਵਿਖੇ, ਜਿੱਥੇ ਇੱਕ ਮਹਿਲਾ ਪੁਲਿਸ ਮੁਲਾਜ਼ਮ ਜੋ ਪਿਛਲੇ ਦਿਨੀ ਚਿੱਟੇ ਸਮੇਤ 17 ਗ੍ਰਾਮ ਚਿੱਟੇ ਸਮੇਤ ਫੜੀ ਗਈ ਸੀ ਤੇ 29 ਦਿਨ ਉਸਨੇ ਜੇਲ੍ਹ ਦੀ ਆਪਣੀ ਯਾਤਰਾ ਕੀਤੀ ਹੈ ਤੇ ਹੁਣ ਜਦ ਉਹ ਆਪਣਾ ਬਾਹਰ ਆਈ ਤਾਂ ਉਸ ਦੇ ਉੱਤੇ ਇੱਕ ਜਿਹੜਾ ਹੋਰ ਜਿਹੜਾ ਆਪਣਾ ਬਠਿੰਡਾ ਪੁਲਿਸ ਵੱਲੋਂ ਸ਼ਿਕੰਜਾ ਉਸ ਦੇ ਉੱਤੇ ਵੀ ਆਪਣਾ ਕੱਸ ਦਿੱਤਾ ਗਿਆ। ਜੇ ਆਪਾਂ ਗੱਲ ਕਰੀਏ ਤਾਂ 68F ਦੇ ਅਨੁਸਾਰ ਉਸ ਦੀ ਜਿਹੜੀ ਪ੍ਰਾਪਰਟੀ ਆ ਉਹ ਅੱਜ ਫ੍ਰੀਜ਼ ਕੀਤੀ ਗਈ ਹੈ। ਦੇਖ ਲਓ ਤਸਵੀਰਾਂ, ਬਠਿੰਡਾ ਦੇ ਅੰਦਰ ਡੀਐਸਪੀ ਹਰਬੰਸ ਸਿੰਘ ਧਾਲੀਵਾਲ ਇਸ ਮੌਕੇ ਇੱਥੇ ਪਹੁੰਚੇ ਹੋਏ ਹਨ ਅਤੇ ਉਹਨਾਂ ਵੱਲੋਂ ਆਪਣੀ ਪੁਲਿਸ ਪਾਰਟੀ ਦੇ ਨਾਲ ਜਿਹੜੀ ਇਹ ਆਪਣਾ ਪ੍ਰਾਪਰਟੀ ਆ ਉਹ ਅਮਨਦੀਪ ਕੌਰ ਦੀ ਆਪਣਾ 168 ਨੰਬਰ ਇਹ ਜਿਹੜੀ ਆ ਉਹ ਵਿਰਾਟ ਗ੍ਰਾਂਡ ਕਲੋਨੀ ਵਿਖੇ ਇਹਨਾਂ ਵੱਲੋਂ ਅੱਜ ਫ੍ਰੀਜ਼ ਕਰ ਦਿੱਤੀ ਗਈ ਹੈ। ਆਓ ਤੁਹਾਨੂੰ ਸੁਣਾਉਂਦੇ ਕੀ ਕਹਿੰਦੇ ਨੇ ਇਸ ਸੰਬੰਧੀ ਡੀਐਸਪੀ ਹਰਬੰਸ ਸਿੰਘ ਧਾਲੀਵਾਲ। ਹਾਂਜੀ ਸਰ।
ਜੀ ਬਿਲਕੁਲ। ਪਿਛਲੇ ਦਿਨਾਂ ਦੇ ਵਿੱਚ ਜਿਹੜਾ ਸੀਗਾ ਅਸੀਂ ਜੋ ਅਮਨਦੀਪ ਕੌਰ ਦੇ ਨਾਮ ਤੇ ਪ੍ਰਾਪਰਟੀ ਸੀ, ਉਹਦੇ ਸਾਰੇ ਅਸੀਂ ਰਿਕਾਰਡ ਲੈ ਕੇ ਉਹਦਾ ਇੱਕ ਕੇਸ ਤਿਆਰ ਕਰਕੇ ਜਿਹੜਾ ਸੀ ਕੰਪੀਟੈਂਟ ਅਥਾਰਟੀ ਨੂੰ ਭੇਜਿਆ ਗਿਆ ਸੀ, ਜਿਨ੍ਹਾਂ ਨੇ ਇਹ ਸਾਰੇ ਜਿਹੜੀ ਪ੍ਰਾਪਰਟੀ ਹੈਗੀ ਉਹਨਾਂ ਨੂੰ ਫੈਕਟਸ ਵੈਰੀਫਾਈ ਕੀਤੇ ਹੈਗੇ। ਉਹ ਆਫਟਰ ਫੈਕਟ ਵੈਰੀਫਾਈ ਕਰਨ ਤੋਂ ਜਿਹੜਾ ਸੀ ਇਹ ਪ੍ਰਾਪਰਟੀ ਨੂੰ ਫ੍ਰੀਜ਼ ਕਰਨ ਦੇ ਜਿਹੜੇ ਸੀ ਸਾਨੂੰ ਆਰਡਰ ਪ੍ਰਾਪਤ ਹੋਏ ਹੈਗੇ। ਉਹਨਾਂ ਆਰਡਰਾਂ ਦੇ ਮੁਤਾਬਕ ਜਿਹੜਾ ਸੀ ਅੱਜ ਅਸੀਂ ਇਸ ਕੋਠੀ ਦੇ ਬਾਹਰ ਜਿਹੜਾ ਹੈਗਾ ਨੋਟਿਸ ਚਿਪਕਾਉਣ ਦੇ ਲਈ ਆਏ ਹੈਗੇ। ਜਿਹੜੀ ਇਹਦੀ ਪ੍ਰਾਪਰਟੀ ਫ੍ਰੀਜ਼ ਹੋਈ ਹੈ, ਉਹਦੇ ਵਿੱਚ ਜਿਸ ਕੋਠੀ ਦੇ ਅਸੀਂ ਗੇਟ ਤੇ ਖੜੇ ਹਾਂ, ਬਰਾੜ ਗ੍ਰੀਨ ਵਾਲੀ ਇਹ ਕੋਠੀ ਹੈਗੀ ਹੈ, ਇੱਕ ਰਿੰਗ ਰੋਡ ਦੇ ਉੱਪਰ ਇੱਕ ਪਲਾਟ ਹੈ ਔਰ ਇੱਕ ਥਾਰ ਗੱਡੀ, ਇੱਕ ਬੁਲਟ ਮੋਟਰਸਾਈਕਲ ਹੈ, ਤਿੰਨ ਮੋਬਾਈਲ ਹੈ, ਇੱਕ ਜਿਹੜੀ ਹੈਗੀ ਘੜੀ। ਇਹ ਚੀਜ਼ਾਂ ਦੇ ਸਾਨੂੰ ਫ੍ਰੀਜ਼ਿੰਗ ਆਰਡਰ ਮਿਲੇ ਆ।
ਅੰਦਾਜ਼ਨ ਕੀਮਤ ਕਿੰਨੀ ਕੁ ਸਰ?
ਇਹਨਾਂ ਦੀ ਸਾਰੀ ਜਿਹੜੀ ਹੈ ਜੋ ਸਾਡੇ ਕੋਲ ਫ੍ਰੀਜ਼ਿੰਗ ਆਰਡਰ ਆਏ ਆ, ਉਹਨਾਂ ਦੀ 1 ਕਰੋੜ 35 ਲੱਖ 39,583 ਰੁਪਏ ਦੇ ਕਰੀਬ ਜਿਹੜੀ ਹੈਗੀ ਅਮਾਉਂਟ ਦੀ ਪ੍ਰਾਪਰਟੀ ਬਣਦੀ ਹੈ।
ਅੱਛਾ, ਲੋਕ ਸਮਝਣਾ ਚਾਹੁੰਦੇ ਅੱਗੇ ਕੀ ਆਰਡਰ ਦਾ ਹੁੰਦਾ ਹੈ, ਅੱਗੇ ਚੈਲੰਜ ਕਰ ਸਕਦੇ ਨੇ ਇਸ ਨੂੰ ਕੋਰਟ ਦੇ ਵਿੱਚ ਜਾਂ ਕੀ ਸਿਸਟਮ ਹੁੰਦਾ ਹੈ?
ਹਾਂਜੀ, ਅੱਗੇ ਮਾਨਯੋਗ ਅਦਾਲਤ ਦੇ ਵਿੱਚ ਜਿਹੜਾ ਹੈਗਾ ਕੇਸ ਚੱਲ ਰਿਹਾ ਹੈਗਾ। ਜਿਸ ਤਰ੍ਹਾਂ ਵੀ ਕੋਈ ਮਾਨਯੋਗ ਅਦਾਲਤ ਸਾਨੂੰ ਹੁਕਮ ਕਰੇਗੀ ਜਾਂ ਜੋ ਵੀ ਅੱਗੇ ਕੋਈ ਕਾਨੂੰਨੀ ਪ੍ਰਕਿਰਿਆ ਹੋਵੇਗੀ, ਉਸ ਦੇ ਅਨੁਸਾਰ ਜਿਹੜੀ ਹੈਗੀ ਅਸੀਂ ਕਾਰਵਾਈ ਕਰਾਂਗੇ ਜੀ।
ਆਪਾਂ ਕਹਿ ਸਕਦੇ ਵੀ ਇਹ ਜਿਹੜੀ ਪ੍ਰਾਪਰਟੀ ਬਣਾਈ ਗਈ ਹੈ, ਨਸ਼ੇ ਦੇ ਪੈਸੇ ਨਾਲ ਬਣਾਈ ਗਈ ਹੈ?
ਦੇਖੋ ਜੀ, ਅਸੀਂ ਜੋ ਇਹਨਾਂ ਦੇ ਨਾਮ ਤੇ ਜੋ ਪ੍ਰਾਪਰਟੀ ਸੀਗੀ, ਉਹਨੂੰ ਅਸੀਂ ਕਾਨੂੰਨ ਦੇ ਅਨੁਸਾਰ ਜਿਹੜੀ ਸੀ ਉਹ ਜਿਹੜੀ ਰਿਪੋਰਟ ਤਿਆਰ ਕਰਕੇ ਭੇਜੀ ਗਈ ਸੀ। ਅੱਗੇ ਜਿਹੜੇ ਸੀ ਕੰਪੀਟੈਂਟ ਅਥਾਰਟੀ ਨੇ ਦੇ ਫੈਕਟ ਜਿਹੜੇ ਹੈਗੇ ਉਹ ਵੈਰੀਫਾਈ ਕੀਤੇ ਹੈਗੇ। ਉਹਨਾਂ ਨੇ ਫੈਕਟ ਦੇ ਆਧਾਰ ਤੇ ਹੀ ਜਿਹੜਾ ਹੈਗਾ ਗਾ ਇਹ ਪ੍ਰਾਪਰਟੀ ਫ੍ਰੀਜ਼ਿੰਗ ਦੇ ਆਰਡਰ ਹੋਏ ਹੈ।
ਕੋਈ ਸੇਲ ਪਰਚੇਜ਼ ਨਹੀਂ ਹੋਏਗੀ ਪ੍ਰਾਪਰਟੀ?
ਜੀ ਨਹੀਂ, ਬਿਲਕੁਲ ਸੇਲ ਪਰਚੇਜ਼ ਅੱਗੇ ਇਹ ਪ੍ਰਾਪਰਟੀ ਨਹੀਂ ਹੋਏਗੀ।
ਅੱਛਾ, ਕੋਈ ਜਮਾਬੰਦੀ 'ਚ ਵੀ ਰੈੱਡ ਐਂਟਰੀ ਸਰ ਹੋ ਜਾਂਦੀ ਹੈ ਕੋਈ ਇਸ
ਉਹਦੇ ਬਾਰੇ ਵੀ ਜਿਸ ਤਰ੍ਹਾਂ ਦੀ ਵੀ ਕੋਈ ਕਾਨੂੰਨੀ ਪ੍ਰਕਿਰਿਆ ਹੋਏਗੀ, ਉਹਦੇ ਅਨੁਸਾਰ ਉਹ ਸੰਬੰਧਿਤ ਮਹਿਕਮਾ ਉਹ ਆਪਦੀ ਪ੍ਰਕਿਰਿਆ ਕੰਪਲੀਟ ਕਰੂਗਾ।
ਸਰ, ਇਹਨਾਂ ਕੋਈ ਵੇਚ ਸਕਦਾ ਲੋਕ
ਉਹਨਾਂ ਵੱਲੋਂ ਸਰ, ਉਹਨਾਂ ਵੱਲੋਂ ਦੱਸਿਆ ਗਿਆ ਕਿ 50 ਲੱਖ ਦਾ ਲੋਨ ਇਸ ਕੋਠੀ ਤੇ
ਜੀ ਜੀ ਜੀ।
ਲੋਨ ਹੈ ਸਰ, ਲੋਨ ਦਾ ਕੀ ਹੋਏਗਾ?
ਹੈਗਾ ਜੀ।
ਉਹ ਜਿਸ ਤਰ੍ਹਾਂ ਵੀ ਕੋਈ ਕੰਪੀਟੈਂਟ ਅਥਾਰਟੀ ਹੈ, ਉਹਨੇ ਵੈਰੀਫਾਈ ਕੀਤਾ ਹੈਗਾ ਜੀ। ਉਹ ਸਾਰੇ ਉਹ ਫੈਕਟ ਉਹਨਾਂ ਦੇ ਸਾਹਮਣੇ ਇਹਨਾਂ ਨੇ ਰੱਖੇ ਹੋਣਗੇ, ਇਹਨਾਂ ਨੂੰ ਬੁਲਾਇਆ ਵੀ ਹੋਏਗਾ ਉੱਥੇ। ਉਹ ਉਹਨਾਂ ਨੇ ਸਾਰੇ ਕਾਨੂੰਨ ਦੇ ਅਨੁਸਾਰ ਜਿਹੜੀ ਹੈਗੀ ਉਹ ਕਾਰਵਾਈ ਹੋਈ ਹੈ ਜੀ।